ਪਿਆਰੇ ਦਰਸ਼ਕ ਸਾਥੀਓ, ਅੱਜ ਮੈਂ ਤੁਹਾਡੇ ਸਾਹਮਣੇ ਆਪਣੇ ਨਿਬੰਧਾਂ ਦੀ ਪੁਸਤਕ ‘Sach Akheyain Bhambad Machda Ae’, ਉਸ ਵਿਚਲੇ ਅਗਲੇ ਨਿਬੰਧ ਨੂੰ ਤੁਹਾਡੇ ਸਾਹਮਣੇ ਪੇਸ਼ ਕਰਨ ਵੱਲ ਜਾ ਰਿਹਾ। ਅੱਜ ਦੇ ਨਿਬੰਧ ਦਾ ਸਿਰਲੇਖ ਹੈ ‘ਦੀਕਸ਼ਾ ਭੂਮੀ ਨਾਗਪੁਰ ਵਿੱਚ’। ਨਾਗਪੁਰ ਮਹਾਰਾਸ਼ਟਰ ਵਿਖੇ ਬਾਮਸੇਫ ਦੀ ਕਾਨਫਰੰਸ ਦੇ ਤੀਸਰੇ ਦਿਨ ਅਸੀਂ ਭਾਵ ਪ੍ਰਗਤੀ ਕਲਾ ਕੇਂਦਰ ਲਾਂਦੜਾ ਵਾਲਿਆਂ ਸੋਚਿਆ ਕਿ ਸਾਨੂੰ ਦੀਕਸ਼ਾ ਭੂਮੀ ਜ਼ਰੂਰ ਦੇਖਣੀ ਚਾਹੀਦੀ ਹੈ। ਦੇਖਣ ਵਾਲੀਆਂ ਤਾਂ ਹੋਰ ਵੀ ਬਹੁਤ ਸਾਰੀਆਂ ਥਾਵਾਂ ਹਨ ਸਨ, ਜਿਵੇਂ ਕਿ ਬੌਧ ਭਿਕਸ਼ੂਆਂ ਸਾਨੂੰ ਦੱਸਿਆ, ਜੋ ਕਿ ਹੁਣ ਤੱਕ ਸਾਡੇ ਗੂੜ੍ਹੇ ਮਿੱਤਰ ਬਣ ਗਏ ਸਨ। ਸਾਡੇ ਕੋਲ ਸੀਮਤ ਸਮਾਂ ਸੀ। ਅਸੀਂ ਰਾਤ ਨੂੰ ਪੰਜਾਬ ਵਾਪਸੀ ਦੀ ਟ੍ਰੇਨ ਫੜਨੀ ਸੀ, ਇਸ ਲਈ ਸਿਰਫ ਇੱਕ ਹੀ ਥਾਂ ਵੇਖੀ ਜਾ ਸਕਦੀ ਸੀ। ਸੋ ਫੈਸਲਾ ਦੀਕਸ਼ਾ ਭੂਮੀ ਦੇਖਣ ਦਾ ਹੋਇਆ। ਟੀਮ ਦੇ ਮੈਂਬਰ ਤੇਰਾਂ ਜਣੇ ਸਨ। ਸਾਡੇ ਕੋਲ ਕੋਈ ਆਪਣੀ ਗੱਡੀ ਤਾਂ ਹੈ ਨਹੀਂ ਸੀ। ਸਾਨੂੰ ਦੱਸਿਆ ਗਿਆ ਕਿ ਉੱਥੇ ਜਾਣ ਲਈ ਦੋ ਵਾਰ ਬੱਸਾਂ ਬਦਲਣੀਆਂ ਪੈਣਗੀਆਂ। ਇੰਨੇ ਬੰਦਿਆਂ ਲਈ ਬੱਸਾਂ ਵਿੱਚ ਖੱਜਲ ਖੁਆਰੀ ਬਹੁਤ ਹੁੰਦੀ ਹੈ, ਪਰ ਅਸੀਂ ਹਰ ਮੁਸ਼ਕਲ ਝੱਲਣ ਲਈ ਤਿਆਰ ਸਾਂ। ਸਮੇਂ ਨਾਲ ਵਾਪਸ ਆਉਣ ਦੀ ਸੋਚ ਅਸੀਂ ਜਲਦੀ-ਜਲਦੀ ਤੁਰ ਪਏ। ਜਦੋਂ ਦੂਸਰੀ ਵਾਰ ਬੱਸ ਬਦਲਣ ਲਈ ਬੱਸ ਨੂੰ ਲੱਭ ਰਹੇ ਸੀ ਤਾਂ ਸਾਨੂੰ ਕਿਸੇ ਨੇ ਕਿਹਾ ਕਿ ਤੁਸੀਂ ਇੱਥੋਂ ਪੈਦਲ ਵੀ ਜਾ ਸਕਦੇ ਹੋ, ਦੀਕਸ਼ਾ ਭੂਮੀ ਕੋਈ ਬਹੁਤੀ ਦੂਰ ਨਹੀਂ ਹੈ। ਬਹੁਤੇ ਕਲਾਕਾਰਾਂ ਨੇ ਕਿਹਾ, ਸਰ ਜੀ ਚਲੋ ਪੈਦਲ ਹੀ ਚੱਲਦੇ ਹਾਂ। ਸੋ ਫੈਸਲਾ ਪੈਦਲ ਚੱਲਣ ਦਾ ਹੀ ਹੋ ਗਿਆ। ਰਸਤੇ ਵਿੱਚ ਜਾਮਣਾ ਵਰਗੇ ਕਾਲੇ ਸ਼ਾਹ ਬੇਰ ਵਿਕ ਰਹੇ ਸਨ। ਲੱਗਦੇ ਤਾਂ ਸੁੱਕੇ ਜਿਹੇ ਹੀ ਸਨ। ਉਹਨਾਂ ਸਾਨੂੰ ਨਮਕ ਪਾ ਕੇ ਟੇਸਟ ਵਜੋਂ ਖਾਣ ਲਈ ਦਿੱਤੇ। ਬੜੇ ਹੀ ਸੁਆਦੀ ਸਨ। ਅਸੀਂ ਕਈ ਡੂਨੇ ਖਰੀਦ ਲਏ। ਪੰਜ ਰੁਪਏ ਦਾ ਇੱਕ ਡੂਨਾ। ਅਸੀਂ ਖਾਂਦੇ ਖਾਂਦੇ ਪੈਦਲ ਤੁਰਦੇ ਗਏ। ਪੌਣੇ ਕੁ ਘੰਟੇ ਬਾਅਦ ਅਸੀਂ ਦੀਕਸ਼ਾ ਭੂਮੀ ਪਹੁੰਚ ਗਏ ਸੀ। ਦੂਰੋਂ ਹੀ ਇੱਕ ਆਕਰਸ਼ਕ ਬੌਧ ਸਤੂਪ ਵਰਗੀ ਇੱਕ ਵਿਸ਼ਾਲ ਇਮਾਰਤ ਦਿਸੀ।
ਪੈਦਲ ਤੁਰਦੇ ਭਾਵੇਂ ਅਸੀਂ ਥੱਕ ਗਏ ਸਾਂ, ਪਰ ਸਾਨੂੰ ਇੱਕ ਤਸੱਲੀ ਦਾ ਵੀ ਅਹਿਸਾਸ ਹੋਇਆ। ਟਿਕਟਾਂ ਲੈ ਕੇ ਅਸੀਂ ਸਤੂਪ ਦੇ ਅੰਦਰ ਪ੍ਰਵੇਸ਼ ਕੀਤਾ। ਅਸੀਂ ਸਾਰੇ ਇੱਕ ਅਲੌਕਿਕ ਬਿਸਮਾਦ ਵਿੱਚ ਗੁਆਚ ਗਏ ਸੀ। ਸਭ ਤੋਂ ਪਹਿਲਾਂ ਭਗਵਾਨ ਬੁੱਧ ਦੀ ਮੂਰਤੀ ਨੂੰ ਪ੍ਰਣਾਮ ਕੀਤਾ। ਇੱਥੇ ਵੀ ਮੰਦਰਾਂ ਗੁਰਦੁਆਰਿਆਂ ਵਾਂਗ ਕਈ ਦਾਨ ਪੇਟੀਆਂ ਰੱਖੀਆਂ ਹੋਈਆਂ ਸਨ। ਸਾਡੇ ਮਨ 'ਚ ਸਵਾਲ ਉੱਭਰੇ ਕਿ ਇਹ ਵੀ ਲੋਕਾਂ ਦੀ ਸ਼ਰਧਾ ਨੂੰ ਕੈਸ਼ ਕਰਨ ਦਾ ਢੰਗ ਤਾਂ ਨਹੀਂ? ਕੀ ਇਹ ਦਾਨ ਦੂਜੇ ਧਰਮਾਂ ਦੇ ਪੁਜਾਰੀਆਂ ਵਾਂਗ ਬਲਾਸਤਾ ਤਾਂ ਨਹੀਂ ਪੈਦਾ ਕਰ ਦੇਵੇਗਾ? ਸਤੂਪਾ ਦੇ ਅੰਦਰ ਇੱਕ ਪਾਸੇ ਫੋਟੋ ਗੈਲਰੀ ਬਣੀ ਹੋਈ ਸੀ। ਅਸੀਂ ਇੱਕ ਪਾਸੇ ਤੋਂ ਫੋਟੋ ਗੈਲਰੀ ਵੇਖਣੀ ਸ਼ੁਰੂ ਕੀਤੀ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਇੱਥੇ ਚੌਦਾਂ ਅਕਤੂਬਰ ਉੱਨੀ ਸੌ ਛਪੰਜਾ ਨੂੰ ਲੱਖਾਂ ਲੋਕਾਂ ਦੀ ਹਾਜ਼ਰੀ ਵਿੱਚ ਬੁੱਧ ਧੰਮ ਦੀ ਦੀਕਸ਼ਾ ਲਈ ਸੀ ਅਤੇ ਦੂਸਰੇ ਦਿਨ ਪੰਦਰਾਂ ਅਕਤੂਬਰ ਨੂੰ ਬਾਬਾ ਸਾਹਿਬ ਜੀ ਨੇ ਇਸੇ ਸਥਾਨ ਤੇ ਦਸ ਲੱਖ ਅਛੂਤਾਂ ਨੂੰ ਆਪ ਦੀਕਸ਼ਾ ਦਿੱਤੀ। ਧਰਮ ਤਬਦੀਲੀ ਦੀ ਇਹ ਵਿਸ਼ਵ ਵਿੱਚ ਸਭ ਤੋਂ ਵੱਡੀ ਘਟਨਾ ਸੀ। ਇਸ ਲਈ ਬਹੁਤੀਆਂ ਫੋਟੋਆਂ ਉਹਨਾਂ ਨਾਲ ਹੀ ਸੰਬੰਧਿਤ ਸਨ। ਫੋਟੋਆਂ ਤਾਂ ਬਹੁਤ ਸਾਰੀਆਂ ਸਨ, ਜਿਨ੍ਹਾਂ ਨੂੰ ਅਸੀਂ ਇੱਕ ਸਿਰੇ ਤੋਂ ਦੂਸਰੇ ਸਿਰੇ ਤੱਕ ਲੜੀਵਾਰ ਦੇਖ ਰਹੇ ਸੀ, ਪਰ ਸਾਨੂੰ ਬਾਬਾ ਸਾਹਿਬ ਜੀ ਦੀ ਪਹਿਲੀ ਧਰਮ ਪਤਨੀ ਰਮਾਬਾਈ ਜੀ ਦੀ ਇੱਕ ਵੀ ਤਸਵੀਰ ਉੱਥੇ ਨਹੀਂ ਸੀ ਦਿਸੀ। ਹਾਂ, ਉੱਥੇ ਦੂਸਰੀ ਪਤਨੀ ਦੀਆਂ ਤਸਵੀਰਾਂ ਜ਼ਰੂਰ ਸਨ। ਰਮਾਬਾਈ ਜੀ ਦਾ ਅੰਬੇਡਕਰ ਜੀ ਦੇ ਜੀਵਨ ਵਿੱਚ ਅਤੇ ਦਲਿਤ ਸਮਾਜ ਲਈ ਪਾਇਆ ਗਿਆ ਯੋਗਦਾਨ ਬਹੁਤ ਵੱਡਾ ਤੇ ਅਹਿਮ ਸੀ। ਉਹਨਾਂ ਨੇ ਸਮਾਜ ਲਈ ਆਪਣੇ ਚਾਰ ਬੱਚੇ ਕੁਰਬਾਨ ਕੀਤੇ ਸਨ। ਜਿੰਨੀਆਂ ਦੁਸ਼ਵਾਰੀਆਂ ਬਾਬਾ ਸਾਹਿਬ ਨੇ ਕੱਟੀਆਂ, ਉਸ ਤੋਂ ਕਿਤੇ ਵੱਧ ਮਾਂ ਰਮਾਬਾਈ ਜੀ ਨੇ ਵੀ ਭੋਗੀਆਂ ਸਨ। ਫਿਰ ਪ੍ਰਦਰਸ਼ਨੀ ਲਗਾਉਣ ਵਾਲਿਆਂ ਨੂੰ ਇਹ ਯਾਦ ਕਿਉਂ ਨਹੀਂ ਆਇਆ? ਇਹ ਸਵਾਲ ਲੈ ਕੇ ਅਸੀਂ ਬਾਹਰ ਆਏ। ਦਰਵਾਜ਼ੇ ਵਿੱਚ ਖੜੀ ਨਿਗਰਾਨ ਔਰਤ ਨੂੰ ਅਸੀਂ ਇਹੀ ਸਵਾਲ ਕੀਤਾ। ਉਸਨੇ ਵੀ ਕਿਹਾ, ਇਹ ਸਵਾਲ तो ਮੇਰੇ ਮਨ ਮੇਂ ਵੀ ਕਈ ਵਾਰ ਆਇਆ ਹੈ। ਉਸਨੇ ਸਾਨੂੰ ਸੁਝਾਅ ਦਿੱਤਾ ਕਿ ਆਪ ਉਧਰ ਸਕੂਲ ਕੇ ਪ੍ਰਿੰਸੀਪਲ ਸੇ ਮਿਲੇ, ਉਹ ਆਪਕੀ ਸ਼ਿਕਾਇਤ ਸੁਣੇਂਗੇ। ਇੱਕ ਤਾਂ ਉਹ ਐਤਵਾਰ ਦਾ ਦਿਨ ਸੀ, ਅਸੀਂ ਸੋਚਿਆ ਪ੍ਰਿੰਸੀਪਲ ਸਾਨੂੰ ਮਿਲੇ ਜਾਂ ਨਾ ਮਿਲੇ। ਦੂਸਰੇ ਸਾਡੇ ਕੋਲ ਸਮਾਂ ਵੀ ਤਾਂ ਨਹੀਂ ਸੀ। ਕਲਾਕਾਰਾਂ ਨੇ ਕਾਹਲੀ ਕਾਹਲੀ ਆਪਣੇ ਕੈਮਰੇ ਅਤੇ ਮੋਬਾਈਲਾਂ ਨਾਲ ਬਾਹਰੀ ਦ੍ਰਿਸ਼ਾਂ ਦੇ ਬਾਬਾ ਸਾਹਿਬ ਜੀ ਦੇ ਕੋਲ ਖੜ੍ਹ ਕੇ ਫੋਟੋਆਂ ਖਿਚਵਾਈਆਂ। ਸਤੂਪ ਦੇ ਅੰਦਰ ਕੈਮਰਾ ਲਿਜਾਣਾ ਮਨਾਹੀ ਸੀ, ਕਿਉਂਕਿ ਅਸੀਂ ਵਾਪਸ ਪੰਜਾਬ ਲਈ ਰਾਤ ਵਾਲੀ ਟ੍ਰੇਨ ਫੜਨੀ ਸੀ। ਇਸ ਲਈ ਫਟਾਫਟ ਬੱਸ ਵਿੱਚ ਬੈਠੇ ਤੇ ਵਾਪਸ ਚੱਲ ਪਏ। ਧੰਨਵਾਦ।